ਹੋਏ ਨੇ ਅੱਜ Honey pandit ਜੀ, ਜਿਨ੍ਹਾਂ ਨੂੰ ਸਤਿਕਾਰ ਨਾਲ ਕਹਿੰਦੇ ਨੇ, ਤੇ ਦੂਜੇ ਪਾਸੇ ਸਰਦਾਰ Gurwinder
Kanga.
Kanga ਸਾਹਿਬ, ਜਿਹੜੇ ਕਿ ਕਾਂਗਾ ਪਿੰਡ ਤੋਂ ਨੇ। ਗੁਰਵਿੰਦਰ ਜੀ, ਹਨੀ ਜੀ, ਤੁਹਾਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਵੀ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਆਮ ਤੌਰ ਤੇ ਕਬੱਡੀ ਦੇ ਜਿਹੜੇ ਖਿਡਾਰੀ ਹੁੰਦੇ ਨੇ, ਇਹਨਾਂ ਨੇ ਇੰਟਰਵਿਊ ਕਰਨੀ ਸਾਡੇ ਵਾਸਤੇ ਤੇ ਈਜ਼ੀ ਹੈ, ਪਰ ਤੁਹਾਡੇ ਵਾਸਤੇ ਔਖਾ। ਤੁਸੀਂ ਪਲੇਅਰ ਜ਼ੋਰ ਜ਼ਿਆਦਾ ਕਬੱਡੀ ਰੇਡ ਪਾਉਣ ਲੱਗੇ ਅਤੇ ਸਟਾਪ ਕਰਨ ਵੇਲੇ ਜ਼ੋਰ ਲਾਉਂਦੇ ਹੋ, ਇੰਟਰਵਿਊ ਵੇਲੇ ਵੱਲ ਤੁਹਾਡਾ ਧਿਆਨ ਘੱਟ ਹੁੰਦਾ ਕਿ ਤੁਹਾਡਾ ਕੰਮ ਨਹੀਂ ਹੈ।
ਜੀ। ਹਾਂਜੀ।
ਅੱਛਾ, ਤੁਹਾਡਾ ਪਿੰਡ ਕਿਹੜਾ ਹੈ ਆਪਣੇ ਹਨੀ ਜੀ?
ਮੇਰਾ ਜੀ ਬੁੱਲੋਵਾਲ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹੇ 'ਚ।
ਹੁਸ਼ਿਆਰਪੁਰ ਚ।
ਹਾਂਜੀ।
ਕਿੰਨੀ ਉਮਰ ਦੇ ਤੁਸੀਂ ਹਨੀ ਇਸ ਵੇਲੇ ਬੇਟਾ?
ਮੈਂ ਜੀ 20 ਸਾਲ ਦਾ ਜੀ।
ਲਾਗੇ ਆਓਗੇ ਮਾਈਕ ਦੇ? ਹਾਂਜੀ, ਲਾਗੇ ਆਓ, ਜਿਸ ਤਰ੍ਹਾਂ ਤੁਸੀਂ ਲਾਗੇ ਹੋ ਕੇ ਸਟਾਪ ਲਾਉਂਦੇ ਹੋ। ਤੁਸੀਂ ਸਟਾਪਰ ਬਾਈ ਦੇ ਜਾਂ ਰੇਡਰ ਹੋ?
ਰੇਡਰ ਹਾਂ ਜੀ।
ਅੱਛਾ, ਰੇਡਰ ਹੈ, ਜਿਸ ਕਰਕੇ ਤੁਸੀਂ ਦੂਰ ਬੈਠੇ ਹੋ ਮਾਈਕ ਤੋਂ।
ਹਾਂਜੀ।
ਅੱਛਾ, ਜਦੋਂ ਰੇਡ ਪਾਉਣ ਜਾਂਦੇ ਹੋ, ਤੁਸੀਂ ਕੀ ਮਨ ਵਿੱਚ ਹੁੰਦਾ ਕਿ ਮੈਂ ਪੁਆਇੰਟ ਲੈ ਕੇ ਆਉਣਾ ਤੇ ਮੈਂ ਕਿਹੜੇ ਖਿਡਾਰੀ ਨੂੰ ਟੱਚ ਕਰਨਾ? ਇਹ ਤੁਹਾਡੇ ਮਨ ਵਿੱਚ ਪਹਿਲਾਂ ਹੁੰਦਾ ਕਿ ਉਹਨੂੰ ਮੈਂ ਜਾ ਕੇ ਟੱਚ ਕਰਨਾ? ਤੁਸੀਂ ਦੱਸਣਾ ਚਾਹੁੰਦੇ ਹੋ ਜਾਂ ਇਹ ਗੁਪਤ ਰੱਖਣਾ ਚਾਹੁੰਦੇ ਹੋ?
ਨਹੀਂ ਨਹੀਂ, ਕਈ ਵਾਰ। ਨਹੀਂ ਨਹੀਂ, ਗੁਪਤ ਕਾਹਦਾ ਜੀ, ਜਿਹਦਾ ਟਾਰਗੇਟ ਹੋਵੇ ਉਹਨੂੰ ਟੱਚ ਕਰ ਲਈਦਾ।
ਐਸੀ। ਅੱਛਾ, ਤੂੰ ਦੇਖ ਲੈਂਦੇ ਕਿ ਆ ਕਮਜ਼ੋਰ ਆ?
ਨਹੀਂ ਨਹੀਂ ਨਹੀਂ, ਕਮਜ਼ੋਰ ਨਹੀਂ, ਇੱਦਾਂ ਨਹੀਂ ਦੇਖੀਦਾ, ਜਿੱਦਾਂ ਆਪਣੇ ਵੱਲੋਂ ਹੀ ਹੁੰਦਾ।
ਹਾਂਜੀ ਹਾਂ, ਤੇ ਤੁਸੀਂ ਪਤਾ ਹੁੰਦਾ ਖਿਡਾਰੀ ਬੈਠੇ ਜਿਹਨਾਂ ਤੁਸੀਂ ਰੇਡ ਪਾਉਣੀ ਤੇ ਜਿਹਨਾਂ ਨੂੰ ਜਾ ਕੇ ਤੁਸੀਂ ਟੱਚ ਕਰਨਾ, ਤੁਹਾਨੂੰ ਪਤਾ ਹੁੰਦਾ ਕਿ ਆਹ ਆਇਆ। ਆਲਰੇਡੀ ਤੁਸੀਂ ਉਹਨਾਂ ਨਾਲ ਪਹਿਲਾਂ ਵੀ ਖੇਡ ਚੁੱਕੇ ਹੁੰਦੇ ਆ, ਤੇ ਕਈਆਂ ਨੇ ਪਹਿਲੀ ਵਾਰ ਤੁਸੀਂ ਦੇਖਣਾ ਹੁੰਦਾ, ਟੱਚ ਕਰਨਾ ਹੁੰਦਾ, ਤੇ ਮਨ ਵਿੱਚ ਕੀ ਹੁੰਦਾ ਕਿ ਇਹਨੂੰ ਜਾ ਕੇ ਮੈਂ ਟੱਚ ਕਰਨਾ, ਇਹ ਪਹਿਲੇ ਪਤਾ ਹੁੰਦਾ ਤੁਹਾਨੂੰ ਜਾਂ ਫਿਰ ਰਸਤੇ ਵਿੱਚ ਜਾਂਦੇ ਜਾਂਦੇ ਤੁਸੀਂ ਵੇਖ ਲੈਂਦੇ ਆ ਕਿ ਆਹ ਈਜ਼ੀ ਹੈ ਟੱਚ ਕਰਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਕਈ ਵੇਲੇ ਜੀ ਉਹੀ ਲੱਗ ਜਾਂਦੇ ਆ ਆਪ ਹੀ।
ਕੁਦਰਤੀ ਕਈ ਵਾਰੀ ਉਹੀ ਗਲਤੀ ਕਰ ਲੈਂਦੇ ਆ, ਆਏ ਤੁਹਾਨੂੰ ਪੁਆਇੰਟ ਦੇ ਜਾਂਦੇ ਆ ਕਿ ਜ਼ੋਰ ਵੀ ਨਹੀਂ ਲਾਉਣਾ ਪੈਂਦਾ ਜਦੋਂ ਸੋਚਿਆ ਹੁੰਦਾ,
ਹਾਂਜੀ, ਕੁਦਰਤੀ ਉਹ ਲੱਗ ਜਾਂਦੇ ਆ। ਹਾਂਜੀ। ਹਾਂਜੀ ਹਾਂਜੀ, ਕਈ ਵਾਰ ਡਬਲ ਟੱਚ ਹੋ ਜਾਂਦਾ, ਦੋਨੇ ਲੱਗ ਜਾਂਦੇ ਆ।
ਡਬਲ ਟੱਚ ਆ ਜੋ ਲੱਕੀ।
ਹਾਂਜੀ।
ਅੱਛਾ, ਜੇ ਗਰਾਊਂਡ ਦੇ ਵਿੱਚ ਰੇਡ ਪਾਉਣ ਵਾਲੇ ਦਾ ਜ਼ੋਰ ਜ਼ਿਆਦਾ ਲੱਗਦਾ ਜਾਂ ਫਿਰ ਸਟਾਪ ਕਰਨ ਵਾਲੇ ਦਾ ਜ਼ੋਰ ਲੱਗਦਾ, ਜਾਂ ਫਿਰ ਜ਼ਿਆਦਾ ਜਿਹੜਾ ਆ ਉਹ ਧਿਆਨ ਰੇਡਰ ਨੂੰ ਦੇਣਾ ਪੈਂਦਾ ਜਾਂ ਫਿਰ ਸਟਾਪਰ ਨੂੰ?
ਇਹ ਤਾਂ ਜੀ ਸਟੋਪਰ ਨੂੰ ਤਾਂ ਚਾਰ ਸਟੋਪਰ ਹੁੰਦੇ ਆ, ਉਹਨਾਂ ਦੇ ਚਾਰ ਮਾਈਂਡ ਹੁੰਦੇ ਆ, ਰੇਡਰ ਦਾ ਇੱਕ ਮਾਈਂਡ ਹੁੰਦਾ ਆ।
ਹੂੰ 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 ਤੇ ਤੁਸੀਂ ਕਦੋਂ ਕਬੱਡੀ ਖੇਡਣ ਲੱਗੇ ਤੇ ਕਿੰਨੀ ਉਮਰ ਦੇ ਲੱਗੇ ਤੇ ਇਸ ਵੇਲੇ ਕਿੰਨੀ ਉਮਰ ਦੇ ਹੋ?
ਹਾਂਜੀ। ਮੇਰੀ ਜੀ 20 ਸਾਲ ਉਮਰ ਆ ਜੀ।
ਅੱਛਾ, ਛੋਟੇ
ਹਾਂਜੀ, 10 11 ਸਾਲ ਤੋਂ ਲੱਗ ਗਿਆ ਸੀ ਵੇਟ ਖੇਡਣ, 35 ਕਿੱਲੋ ਤੋਂ, ਨਿੱਕਾ ਜਿਹਾ ਹੁੰਦਾ ਜੀ।
ਨਿੱਕੇ ਹੀ ਹੁੰਦੇ ਸੀ। ਤੁਹਾਡੇ ਪਿੰਡ ਦਾ ਹੋਰ ਵੀ ਖਿਡਾਰੀ ਹੈ ਨਾਮਵਰ?
ਹਾਂਜੀ ਹੁਣ। ਹਾਂਜੀ ਹਾਂਜੀ, ਜਾਮਾ ਜੀ ਪਿੰਡ ਦਾ ਨਾਂ, ਪਲੇਅਰ ਆ।
ਪਲੇਅਰ ਦੇ ਪਿੰਡ ਦੇ ਵਿੱਚ ਇੱਕ ਜੰਮ ਆਇਆ ਆਈ ਸੀ, ਸੋ ਉਹ ਵੀ ਰੇਡਰ ਹੈ ਇਸ ਵੇਲੇ ਜਾਂ ਨਹੀਂ?
ਜਾਮਾ। ਹਾਂਜੀ ਹਾਂਜੀ। ਸਟੋਪਰ ਜੀ ਹੈਗੇ ਆ।
ਹਾਂ, ਖੇਡਦੇ ਆ, ਹੁਣ ਵੀ ਖੇਡਣ ਆਏ ਨੇ?
ਹਾਂਜੀ ਹਾਂਜੀ। ਨਹੀਂ ਨਹੀਂ, ਇੱਥੇ ਨਹੀਂ ਆਏ, ਉਹ ਇੰਡੀਆ ਹੀ ਆ, ਪੰਜਾਬ ਪੁਲਿਸ ਚ।
ਅੱਛਾ, ਪੰਜਾਬ ਪੁਲਿਸ ਦੇ।
ਹਾਂਜੀ।
ਅੱਛਾ, ਤੁਸੀਂ ਆਪਣੇ ਹਨੀ ਜੀ, ਹਨੀ ਦੇ ਨਾਲ ਪੰਡਤ, ਇਹ ਕਿਵੇਂ ਸਵੇ ਰੱਖਿਆ ਹੋਇਆ ਨਾ ਹੁਣ?
ਹਾਂਜੀ। ਨਾਂ ਤਾਂ ਜੀ ਮੇਰਾ ਹੋਰ ਕੁਛ ਹੀ ਆ।
ਅੱਛਾ, ਤਾਂ ਲੋਕ ਹਿਮਾਂਸ਼ੂ।
ਸ਼ੂ ਆ। ਹਾਂਜੀ ਹਾਂਜੀ।
ਓਕੇ,
ਸਾਡੇ ਜਿੱਦਾਂ ਪੰਡਤਾਂ 'ਚ ਘੱਟ ਕਬੱਡੀ ਖੇਡਦੇ ਆ, ਤੇ ਮੇਰਾ ਨਾਂ ਹਨੀ ਸੀਗਾ, ਫਿਰ ਹੌਲੀ ਹਨੀ ਤੋਂ ਪੰਡਤ ਬਣ ਗਿਆ, ਪੰਡਤ ਤੋਂ ਬੁੱਲੋ ਵਾਲੀ, Honey pandit ਬੁੱਲੋ ਵਾਲੀ।
ਹਾਂ ਹਾਂ ਹਾਂ। ਅੱਛਾ, Honey pandit ਬੱਲੋ ਵਾਲੀ ਹੈ।
ਹਾਂਜੀ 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 ਹਾਂਜੀ।
ਬੱਲੂਆਲ ਤੁਹਾਡਾ ਪਿੰਡ ਦਾ ਨਾਮ ਹੈ। ਕਿੱਡਾ ਕੁ ਵੱਡਾ ਪਿੰਡ ਹੈ ਇਹ?
ਪਿੰਡ ਜੀ ਜਿੱਦਾਂ ਆਪਣਾ ਵੱਡਾ ਹੀ ਆ ਕਾਫੀ।
ਆਈ ਸੀ। ਉਹ ਕੈਮਰੇ ਨੂੰ ਵੇਖੋਗੇ ਕਿਉਂਕਿ ਕੈਮਰੇ ਵਿੱਚ ਤੁਹਾਨੂੰ ਦਰਸ਼ਕ ਦੇਖ ਰਹੇ ਨੇ। ਅੱਛਾ, ਮੈਂ ਤੁਹਾਨੂੰ ਜਾਣਨਾ ਚਾਹੁੰਦਾ ਆਪਣੇ ਹਨੀ,
ਹਾਂਜੀ।
ਤੁਸੀਂ ਕਿਹੜੇ ਕਿਹੜੇ ਦੇਸ਼ਾਂ ਵਿੱਚ ਖੇਡ ਚੁੱਕੇ ਹੋ ਔਰ ਜਾਂ ਪਹਿਲੀ ਵਾਰ ਤੁਸੀਂ ਬਾਹਰ ਦੇਸ਼ ਵਿੱਚ ਆਏ ਹੋ?
ਨਹੀਂ ਜੀ, ਮੈਂ ਮਲੇਸ਼ੀਆ ਖੇਡ ਰਿਹਾ, ਨਿਊਜ਼ੀਲੈਂਡ, ਆਸਟ੍ਰੇਲੀਆ, ਯੂਰਪ ਤੇ ਜੀ ਹੁਣ Canada ਆ।
Canada 'ਚ ਪਹਿਲੀ ਵਾਰੀ ਆਏ ਹੋ?
ਹਾਂਜੀ, Canada ਪਹਿਲੀ ਵਾਰ।
ਸੋ Canada 'ਚ ਪਹਿਲੀ ਵਾਰੀ ਤੇ ਪਹਿਲੀ ਵਾਰ ਟੂਰਨਾਮੈਂਟ 'ਚ ਕੱਲ੍ਹ ਨੂੰ ਤੁਸੀਂ ਜਾਣਾ ਜਾਂ ਪਹਿਲੇ ਟੂਰਨਾਮੈਂਟ ਖੇਡ ਚੁੱਕੇ ਹੋ?
ਹਾਂਜੀ ਹਾਂਜੀ, ਪਹਿਲਾ ਟੂਰਨਾਮੈਂਟ ਹੈ ਜੀ ਕੱਲ੍ਹ ਨੂੰ।
ਤਾਂ ਆਏ ਤੁਸੀਂ ਕਦੋਂ Canada 'ਚ?
ਆਏ ਜੀ ਅਸੀਂ 12 ਤਰੀਕ ਤੇ ਆਏ ਜੀ।
ਔਰ ਜਿਸ ਕਰਕੇ ਸੁੱਖਾ ਕੰਗ ਜੀ ਕਹਿੰਦੇ ਸੀ ਕਿ ਇੱਕ ਐਸਾ ਪਲੇਅਰ ਆ ਰਿਹਾ ਜਿਹਦਾ ਨਾਮ ਹਨੀ ਹੈ, Honey pandit ਜੀ ਕਹਿੰਦੇ ਨੇ ਕਿ ਤੁਸੀਂ ਦੇਖਿਓ ਕਿਵੇਂ ਕਮਾਲ ਕਰਦਾ ਆ।
ਹਾਂਜੀ।
ਤੇ ਤੁਸੀਂ ਕਿੰਨੇ ਕੁ ਟੂਰਨਾਮੈਂਟ ਜਦੋਂ ਖੇਡਦੇ ਹੋ, ਕਿੰਨੇ ਕੁ ਪੁਆਇੰਟ ਲੈ ਕੇ ਆਉਂਦੇ ਹੋ?
ਇਹਦਾ ਜੀ ਮੈਚ ਤੇ ਡਿਪੈਂਡ ਹੁੰਦਾ, ਜੇ ਵੱਡਾ ਮੈਚ ਹੋਵੇ, 30 ਮਿੰਟ ਦਾ ਹੋਵੇ, ਫਿਰ ਉਸ ਹਿਸਾਬ ਨਾਲ ਹੁੰਦਾ, ਪਲੇਅਰ ਚਾਰ ਰੇਡਰ ਰੇਡਾਂ ਪਾਉਂਦੇ ਆ।
ਹਾਂ,
ਹਾਂਜੀ, ਉਸ ਹਿਸਾਬ ਨਾਲ ਹੁੰਦਾ ਜੀ ਰੇਡਾਂ, ਜੇ 10 ਨੰਬਰ ਹੋਵੇ ਫਿਰ ਤਿੰਨ ਚਾਰ ਕੁ ਰੇਡਾਂ ਪੈਂਦੀਆਂ ਆ, ਦੋ ਤਿੰਨ ਰੇਡਰ ਹੁੰਦੇ ਆ।
ਸੋ ਤੁਹਾਡਾ ਜਿਹੜਾ ਦੇਖ ਕੇ ਉਸ ਵੇਲੇ ਤੁਹਾਡੀ ਪਰਫਾਰਮੈਂਸ ਜਿਹੜੀ ਆ, ਉਹ ਫਿਰ ਫੈਸਲਾ ਕਰਦੇ ਆ ਤੁਹਾਡੇ ਕਲੱਬ ਵਾਲੇ ਕਿ ਤੂੰ ਰੇਡ ਪਾਉਣੀ ਹੁਣ, ਤੂੰ ਪਾਉਣੀ ਆ।
ਹਾਂਜੀ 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 ਹਾਂਜੀ।
ਤੁਸੀਂ ਆਪਣੀ ਮਰਜ਼ੀ ਨਾਲ ਰੇਡ ਪਾਉਂਦੇ,
ਨਹੀਂ ਨਹੀਂ, ਉੱਦਾਂ ਤਾਂ ਮਰਜ਼ੀ ਨਾਲ ਹੀ ਪਾਉਂਦੇ ਆ।
ਟਰਨ ਬਾਈ ਟਰਨ ਪਾਉਂਦੇ ਹੋ?
ਹਾਂਜੀ, ਟਰਨ ਬਾਈ ਟਰਨ ਪਾਉਂਦੇ ਆ ਜੀ। ਜਾਂ ਚਾਰ ਰੇਡਰ ਹੁੰਦੇ ਆ, ਉਹ ਚਾਰਾਂ ਦਾ ਜਿੱਦਾਂ ਮਤਲਬ ਪਹਿਲੀ ਤੂੰ ਪਾਉਣੀ, ਦੂਜੀ ਜਿੱਦਾਂ ਮਤਲਬ ਜਿਹੜਾ ਪਲੇਅਰ ਨਾਲ ਆ।
ਹਾਂ ਹਾਂ। ਸੋ ਟੋਰਾਂਟੋ ਤੁਸੀਂ ਪਹਿਲੀ ਵਾਰ ਖੇਡਣ ਜਾ ਰਹੇ ਹੋ, ਕੀ ਮਨ ਵਿੱਚ ਲੈ ਕੇ ਆਏ ਹੋ, ਕਿਹੋ ਜਿਹਾ ਮਨ ਵਿੱਚ ਬਲਬਲਾ ਆਇਆ, ਮਨ ਦੀ ਭੜਾਸ ਕਬੱਡੀ ਦੀ ਬਾਹਰ ਕੱਢੋਗੇ? ਇਹ ਤੁਸੀਂ ਮੰਨਦੇ ਹੋ ਕਿ ਪਿਛਲੇ ਸਾਲਾਂ ਵਿੱਚ ਕਬੱਡੀ ਦੇ ਖਿਡਾਰੀਆਂ ਨਾਲ ਜੋ ਕੁਛ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ। ਅਸੀਂ ਜਿਹੜੇ ਵਿਛੜੇ ਹੋਏ ਸਾਡੇ ਖਿਡਾਰੀ ਨੇ ਉਹਨਾਂ ਦੀ ਅਸੀਂ ਦੇਖਿਆ ਜਾਵੇ ਕਿ ਅਰਦਾਸ ਅਰਜ਼ੋਈ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਤੁਹਾਡੀ ਸਿਹਤ ਦੀ ਤੰਦਰੁਸਤੀ ਬਖਸ਼ੇ ਤੁਹਾਨੂੰ।
ਹਾਂਜੀ
ਹੈ ਜੀ, ਤੁਹਾਨੂੰ ਲੱਗਦਾ ਨਹੀਂ ਕਿ ਡਰ ਜਿਹਾ ਪੈਦਾ ਹੋ ਗਿਆ? ਹਾਂਜੀ, ਇਸ ਮਾਹੌਲ ਨੇ ਤੁਹਾਡੇ ਡਰ ਪੈਦਾ ਕਰ ਦਿੱਤਾ।
ਹਾਂਜੀ, ਇੰਡੀਆ 'ਚ ਕਾਫੀ ਆ ਜੀ, ਆਪਣੇ ਪੰਜਾਬ 'ਚ। ਹਾਂਜੀ, ਦੇਖੋ
ਅੱਛਾ, ਤੁਹਾਨੂੰ ਵੀ ਕਦੇ ਇਸ ਦੌਰ ਦੇ ਵਿੱਚ ਕਦੇ ਕਾਲ ਆਇਆ ਜਾਂ ਫਿਰ ਆਵਾਮ ਅਫਵਾਹਾਂ ਹੀ ਲੋਕਾਂ ਦੀ ਜ਼ਿਆਦਾ ਹੁੰਦੀਆਂ ਜੀ, ਉਹਨੂੰ ਫੋਨ ਆ ਗਿਆ ਜੀ ਤੂੰ ਨਹੀਂ ਖੇਡਣ ਜਾਣਾ, ਤੂੰ ਉੱਧਰੋਂ ਖੇਡਣਾ, ਇਹ ਗੱਲ ਕਿਸ ਹੱਦ ਤੱਕ ਸੱਚੀ ਹੈ? ਨਹੀਂ, ਟੈਲ ਮੀ ਟਰੂ।
ਸੱਚੀ ਆ ਜੀ, ਤਾਂ ਆ ਜਾਂਦੇ ਫੋਨ ਤਾਂ, ਹੁਣ ਕੀ ਦੱਸਣਾ ਲਾਈਵ ਮੂਹਰੇ, ਆ ਜਾਂਦੇ ਆ ਫੋਨ ਤਾਂ।
ਤੁਹਾਨੂੰ ਫੋਨ ਆਇਆ? ਮੈਂ ਇਹਨੂੰ ਪੁੱਛਾਂਗਾ ਕਿ ਕਦੋਂ ਆਇਆ, ਕਿ ਇਹਨੇ ਫੋਨ ਕੀਤਾ, ਪਰ ਤੁਹਾਨੂੰ ਵੀ ਆਇਆ।
ਹਾਂਜੀ ਹਾਂ ਹਾਂਜੀ ਹਾਂਜੀ, ਆਇਆ ਜੀ।
ਤਾਂ ਜਦੋਂ ਤੁਹਾਨੂੰ ਫੋਨ ਆਇਆ, ਤੁਸੀਂ ਜੋ ਉਹਨਾਂ ਨੇ ਫੋਨ ਤੇ ਤੁਹਾਨੂੰ ਕਿਹਾ ਉਹ ਤੁਸੀਂ ਉਹ ਫਿਰ ਪੂਰਾ ਕੀਤਾ? ਤੁਹਾਨੂੰ ਤਰਲੇ ਮਜਬੂਰੀ ਸੀ?
ਨਹੀਂ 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 ਜੀ,
ਤੁਸੀਂ ਪੁਲਿਸ ਨੂੰ ਦੱਸਿਆ?
ਕਿਸੇ ਨੂੰ ਨਹੀਂ ਦੱਸਿਆ ਜੀ।
ਤੁਸੀਂ ਆਪਣੇ ਮਨ 'ਚ ਰੱਖਿਆ?
ਹਾਂਜੀ,
ਤੁਸੀਂ ਅੱਜ ਪਹਿਲੀ ਵਾਰ ਦੱਸਿਆ ਮੈਨੂੰ ਕਿ ਤੁਹਾਨੂੰ ਫੋਨ ਆਇਆ ਸੀ।
ਆਇਆ ਸੀ ਫੋਨ।
ਕਿੰਨੀ ਵਾਰ ਫੋਨ ਆਇਆ ਤੁਹਾਨੂੰ?
ਆਉਂਦੇ ਜਾਂਦੇ ਰਹਿੰਦੇ, ਪਰ ਆਪਾਂ ਜਦ ਬਾਹਰਲੇ ਨੰਬਰ ਤੋਂ ਫੋਨ ਚੱਕੀਦਾ ਹੀ ਨਹੀਂ ਹੁਣ, ਜੇ ਗੱਲ ਹੀ ਨਾ ਹੋਵੇ ਫਿਰ ਕੀ ਕਰ।
ਆਇਆ ਸੀ।
ਹਾਂਜੀ।
ਤੁਸੀਂ ਜਿਹੜਾ ਫੋਨ ਚੁੱਕਿਆ ਉਹਦੇ ਵਿੱਚ ਸਾਫ਼ ਸਪਸ਼ਟ ਕਿਹਾ ਕਿ ਤੂੰ ਅੱਜ ਖੇਡਣਾ ਨਹੀਂਗਾ, ਜਾਂ ਜੇ ਖੇਡਣਾ ਤੇ ਤੂੰ ਪੁਆਇੰਟ ਨਹੀਂ ਲਿਆਉਣਾ। ਕਹਿੰਦੇ ਕੀ ਫੋਨ ਤੇ ਉਹ ਲੋਕ? Tell me true.
Phone ਤੇ ਇਹੀ ਕਿਹਾ ਸੀ, ਜਿੱਦਾਂ ਤੈਨੂੰ ਮੈਨੂੰ ਕਾਲ ਆਈ ਸੀ ਕਿ ਤੂੰ ਜੇ ਖੇਡਣ ਆਇਆ ਪਿੰਡ ਵਿੱਚ ਹੀ ਆਈ ਖੇਡਣ, ਹੋਰ ਟੀਮ ਲਈ ਨਾ ਹੀ ਖੇਡਣ।
ਹਾਂ,
ਤੇ ਪਿੰਡ ਦੀ ਟੀਮ ਸੀਗੀ।
ਜਿਸ ਪਿੰਡ ਦੇ ਵਿੱਚ ਟੂਰਨਾਮੈਂਟ ਹੋਣੇ ਸੀ ਉਸ ਪਿੰਡ ਦੇ ਨਾਲ ਖੇਡਣਾ ਆ, ਤੂੰ ਹੋਰ ਕਿਸੇ ਟੀਮ ਦੇ ਨਾਲ ਨਹੀਂ ਖੇਡਣਾ, ਪਿੰਡ ਦੇ ਵੱਲੋਂ ਖੇਡਣੇ, ਸਾਡੇ ਪਿੰਡ ਵੱਲੋਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਜੇ ਨਾ ਖੇਡੇਗਾ ਫਿਰ ਕੀ ਕਹਿੰਦੇ, ਕੀ ਕਰਾਂਗੇ? ਫਿਰ ਥ੍ਰੈਟ ਕੀਤਾ।
ਹਾਂਜੀ ਹਾਂਜੀ, ਫਿਰ ਇੱਦਾਂ ਮਤਲਬ ਗਲਤ ਕਰਾਂਗੇ।
ਤੁਸੀਂ ਫਿਰ ਉਹਨਾਂ ਦੀ ਗੱਲ ਨੂੰ ਮਨਜ਼ੂਰ ਕੀਤਾ ਜਾਂ ਫਿਰ ਅਣਗਹਿਲੀ ਕਰ ਦਿੱਤੀ? ਤੁਸੀਂ ਫਿਰ ਕਹਿ ਦਿੱਤਾ ਕਿ ਤੁਸੀਂ ਕੇਅਰ ਨਹੀਂ ਕੀਤੀ?
ਨਹੀਂ ਨਹੀਂ, ਫਿਰ ਜੀ ਆਪਾਂ ਖੇਡਣ ਗਏ, ਜਿਨ੍ਹਾਂ ਵੱਲੋਂ ਹਾਂ ਕੀਤੀ ਸੀ ਉਹਨਾਂ ਵੱਲੋਂ ਗਏ ਜੀ, ਉਹਨਾਂ ਨੇ ਪੂਰੀ ਸਪੋਰਟ ਕੀਤੀ।
ਤੂੰ ਦੱਸ ਦਿੱਤਾ ਸੀਗਾ ਕਿ ਤੁਹਾਨੂੰ ਇਹ ਫੋਨ ਆਇਆ, ਕਿੰਨੇ ਦਿਨ ਪਹਿਲਾਂ ਆਇਆ?
ਹਾਂਜੀ ਹਾਂਜੀ।
ਉਸ ਦਿਨ ਆਇਆ ਪਹਿਲਾਂ ਫੋਨ ਆਇਆ?
ਨਹੀਂ ਨਹੀਂ, ਇੱਕ ਦਿਨ ਪਹਿਲਾਂ ਹੀ ਆਇਆ ਸੀ ਜੀ।
ਪਹਿਲਾਂ ਤੁਹਾਨੂੰ ਫੋਨ ਤੇ ਪੂਰਾ ਡਰਾ ਦਿੱਤਾ ਉਹਨੇ।
ਹਾਂਜੀ, ਡਰਾਤਾ ਜੀ।
ਅੱਛਾ, ਤੂੰ ਡਰ ਗਿਆ ਸੀ?
ਡਰੇ ਸੀਗੇ ਪਹਿਲਾਂ, ਫਿਰ ਡਰ ਲੱਗਦਾ ਹੀ ਹਰੇਕ ਨੂੰ ਜੀ, ਹੁਣ ਤੁਹਾਨੂੰ ਫੋਨ ਆਵੇ ਤੁਸੀਂ ਸ਼ੌਕ ਤਾਂ ਹੋਣਾ ਹੀ ਆ ਜੀ।
ਕੁਦਰਤੀ ਗੱਲ ਹੈ। ਹਾਂ, ਮੇਰੇ ਤਾਂ ਖੁਦ ਆਪ ਇਹ ਜ਼ਾਲਮ ਲੋਕ ਜ਼ੁਲਮ ਕਰ ਗਏ ਨੇ, ਮੇਰੇ ਤਾਂ ਆਪ ਕਈ ਵਾਰ ਕੀਤਾ।
ਅੱਛਾ ਜੀ।
ਹਾਂ, ਇੱਥੇ ਬੈਠੇ ਇੱਕ ਦੋ ਬੰਦੇ ਆ, ਉਹ ਇੱਕ ਦੋ ਬੰਦੇ ਧਾਰਮਿਕ ਸਥਾਨਾਂ ਤੇ ਨੇ, ਮੈਂ ਦੱਸ ਚੁੱਕਾ ਦੇ ਆਰਸੀਐਮਪੀ ਨੂੰ, ਬਹੁਤ ਜਲਦੀ ਪੁਲਿਸ ਫੜੂਗੀ ਇਹਨਾਂ ਨੂੰ। ਉਹ ਮੈਨੂੰ ਡਰਾਉਂਦੇ ਨੇ ਇੱਥੇ, ਔਰ ਮੈਂ ਲੋਕਾਂ ਨੂੰ ਦੱਸ ਵੀ ਦੇਣਾ ਕਿ ਆਹ ਬੰਦੇ ਨੇ, ਦੋ ਬੰਦੇ ਨੇ ਜਿਹੜੇ ਮਗਰ ਪਏ ਹੋਏ ਨੇ। ਹਾਂਜੀ, ਇੱਕ ਗੁਰਦੁਆਰੇ ਚ ਇਨਵੋਲਵ ਹੈ।
ਗਲਤ ਆ ਜੀ ਇੱਦਾਂ। ਅੱਛਾ ਜੀ।
ਹਾਂ, ਮੈਂ ਪੁਲਿਸ ਨੂੰ ਦੱਸਿਆ ਔਰ ਹੁਣ ਪੁਲਿਸ ਵਾਚ ਕਰ ਰਹੀ ਹੈ। ਉਹ ਦਿਨ ਦੂਰ ਨਹੀਂ ਜਿੱਦਣ ਨੂੰ ਅੰਦਰ ਜਾਊਗਾ ਉਹ।
ਠੀਕ ਹੈ।
ਹਾਂਜੀ, ਇਹਦੇ ਵਿੱਚ ਕੁਝ ਹੋਰ ਵੀ ਲੋਕ ਨੇ।
ਹਾਂਜੀ।
ਸੋ ਇਹ ਲੋਕ ਇਕੱਲੇ ਮਰਦੇ ਨਹੀਂ, ਇਹਦੇ ਵਿੱਚ ਕੁਝ ਔਰਤਾਂ ਵੀ ਇਨਵੋਲਵ ਕੀਤੇ ਹੋਈਆਂ ਨੇ।
ਅੱਛਾ ਜੀ।
ਹੋ ਜਾਏ, ਤੁਸੀਂ ਦੇਖ ਜਾਓ ਕਿ ਆਉਣ ਵਾਲੇ ਸਮੇਂ ਵਿੱਚ ਸਖਤ ਸਜ਼ਾ ਮਿਲੂਗੀ। ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ।
ਹਾਂਜੀ, ਸਭ ਠੀਕ ਕਰਦੇ ਆ, ਜੋ ਕਰਦੇ ਆ ਸਹੀ ਕਰਦੇ।
ਅੱਛਾ, ਜੇ ਤੁਹਾਨੂੰ ਫੋਨ ਆਇਆ ਕਿ ਤੁਸੀਂ ਸਾਡੀ ਪਿੰਡ ਦੀ ਕਲੱਬ ਵੱਲੋਂ ਖੇਡਣਾ, ਪਰ ਤੁਹਾਡੀ ਕਮਿਟਮੈਂਟ ਜਿਹੜੀ ਸੀਗੀ ਉਹ ਹੋਰ ਕਿਸੇ ਕਲੱਬ ਨਾਲ ਸੀ, ਫਿਰ ਤੁਸੀਂ ਉਹ ਉਸੇ ਕਲੱਬ ਨਾਲ ਖੇਡੇ ਜਿੱਥੋਂ ਤੁਸੀਂ ਕਮਿਟਮੈਂਟ ਕੀਤੀ ਸੀ, ਤਾਂ ਉਸ ਤੋਂ ਬਾਅਦ ਤੁਹਾਨੂੰ ਫੋਨ ਵੀ ਆਇਆ ਚੱਲਦੀ ਗੇਮ 'ਚ?
ਹਾਂਜੀ। ਯੈਸ। ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਆਇਆ ਨਹੀਂ ਜੀ ਕਾਲਜ।
ਜਦੋਂ ਇੱਕ ਦਿਨ ਪਹਿਲਾਂ ਫੋਨ ਆਇਆ ਤਾਂ ਫੋਨ ਤੁਸੀਂ ਆਪ ਖੁਦ ਅਟੈਂਡ ਕੀਤਾ ਹੋ?
ਹਾਂਜੀ ਹਾਂਜੀ, ਮੈਂ ਕਹਿੰਦਾ ਰਾਤ ਨੂੰ 10-11 ਕੁ ਵਜੇ ਆਇਆ ਜੀ।
ਰਾਤ ਨੂੰ ਆਇਆ, ਕਿੰਨੇ ਵਜੇ ਆਇਆ? ਤੇ ਤੁਸੀਂ ਸਧਾਰਨ ਫੋਨ ਚੁੱਕ ਲਿਆ ਤੇ ਫੋਨ ਦੇ ਉੱਪਰ ਆਈਡੀ ਆਈ ਹੋਈ ਸੀ?
ਹਾਂਜੀ ਹਾਂਜੀ। ਮੈਂ ਜਿੱਦਾਂ ਆਪਣੇ ਬਾਹਰਲੇ ਨੰਬਰ ਹੀ ਹੁੰਦੇ ਆ, ਉਹ ਜਾਲੀ ਬਣ ਜਾਂਦੇ ਆ ਨੰਬਰ।
ਆਈ ਸੀ। ਤੇ ਤੁਸੀਂ ਫਿਰ ਪੁਲਿਸ ਨੂੰ ਦੱਸਿਆ?
ਹਾਂਜੀ। ਨਹੀਂ ਨਹੀਂ, ਪੁਲਿਸ ਨੂੰ ਦੱਸ, ਪੁਲਿਸ ਨੂੰ ਦੱਸ ਕੇ ਫਿਰ ਗਾਂਹ ਫਿਰ ਚੱਕਰ ਇੰਨੇ ਪੈ ਜਾਂਦੇ ਆ, ਆਪਾਂ ਇਨਵੋਲਵ ਕਾਹਤੇ ਹੋਣਾ, ਸ਼ੋਅ ਕਾਹਤੇ ਹੋਣਾ।
ਕਾਹ ਤੋਂ? ਗਲਤ ਗੱਲ, ਤੁਹਾਨੂੰ ਦੱਸਣਾ ਚਾਹੀਦਾ ਪੁਲਿਸ ਨੂੰ।
ਨਹੀਂ।
ਹਾਂ, ਕਿਉਂਕਿ ਪੁਲਿਸ ਦੱਸਾਂਗੇ, ਜੇ ਅਸੀਂ ਬਿਮਾਰੀ ਦੱਸਾਂਗੇ ਡਾਕਟਰ ਨੂੰ ਤਾਂ ਡਾਕਟਰ ਇਲਾਜ ਕਰੂਗਾ, ਨਹੀਂ ਦੱਸਾਂਗੇ ਤਦੇ ਹੀ ਇਹ ਲੋਕ ਡਰਨਗੇ।
ਨਹੀਂ, ਉਸ ਤੋਂ ਬਾਅਦ ਫੋਨ ਵੀ ਨਹੀਂ ਆਇਆ ਜੀ।
ਮੁੜ ਕੇ ਨਹੀਂ ਆਇਆ ਤੁਹਾਨੂੰ?
ਨਹੀਂ ਨਹੀਂ।
ਆਏ ਸੀ। ਸੋ ਤੁਸੀਂ ਫਿਰ ਉਸ ਪਿੰਡ ਦੇ ਵਿੱਚ ਜਿੱਥੇ ਖੇਡਣ ਜਾਣਾ ਸੀਗਾ, ਉਹ ਫਿਰ ਕਿਹੜੀ ਗੇਮ ਜਿੱਤੀ, ਕੌਣ ਜਿੱਤਿਆ? ਉਸ ਪਿੰਡ ਦੇ ਲੋਕ ਜਿੱਤੇ ਜਾਂ
ਨਹੀਂ ਨਹੀਂ, ਫਿਰ ਉਹਨਾਂ ਟੀਮ ਹੀ ਨਹੀਂ ਬਣਾਈ ਜੀ।
ਪਿੰਡ ਵਾਲੇ ਬਣਾਈ ਨਹੀਂ?
ਬਣਾਈ ਨਹੀਂ ਟੀਮ।
ਅੱਛਾ, ਉਹਨੇ ਬਣਾਉਣੀ ਸੀ ਤੁਹਾਡੇ ਕਰਕੇ।
ਹਾਂਜੀ, ਮੇਰੇ ਕਰਕੇ।
ਆਏ ਸੀ। ਤੁਸੀਂ ਕਹਤਾ ਨਾ ਕਰਤੀ ਤੇ ਉਹਨਾਂ ਨੇ ਬਣਾਈ ਨਹੀਂ।
ਨਹੀਂ ਬਣਾਈ।
ਆਈ ਸੀ, ਬੜੀ ਮਿਹਰਬਾਨੀ। ਔਰ ਤੁਸੀਂ ਕੱਲ ਨੂੰ ਸਾਡੇ ਟੋਰਾਂਟੋ ਸ਼ਹਿਰ ਵਿੱਚ ਪਹਿਲੀ ਵਾਰ ਆ ਰਹੇ, ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਤੁਹਾਡੀ ਸਿਹਤ ਦੀ ਤੰਦਰੁਸਤੀ ਦੀ ਬੇਟਾ ਅਰਦਾਸ ਕਰਦੇ ਹਾਂ।
ਧੰਨਵਾਦ।
ਕੈਨ ਸਿੱਖ ਦੇ ਪੂਰੇ ਮੈਂਬਰ ਸਾਹਿਬਾਨ ਤੇ ਜਾਂਦੇ ਸੁੱਖਾ ਕੰਗ ਜੀ, ਜਿਹੜੇ ਕਿ ਹਰਦਾਸੇ ਪਿੰਡ ਤੋਂ ਨੇ, ਤੁਹਾਡੇ ਤੋਂ ਪਹਿਲਾਂ ਬੜੀ ਕਬੱਡੀ ਖੇਡੀ ਉਹਨਾਂ ਨੇ, ਹੁਣ ਇੱਥੇ ਬਿਜ਼ਨਸਮੈਨ ਨੇ ਔਰ ਕਬੱਡੀ ਖੇਡ ਕੇ ਉਹਨਾਂ ਨੇ ਜਿੱਥੇ ਪੈਸਾ ਕਮਾਇਆ, ਉੱਥੇ ਇੱਥੇ ਧਾਰਮਿਕ ਸਥਾਨਾਂ ਲਈ ਬੜੀ ਮਦਦ ਕੀਤੀ। ਆਪਣੇ ਪਿੰਡ ਦੇ ਵਿੱਚ ਸਕੂਲ ਦੇ ਵਾਸਤੇ ਕੂਲਰ ਲਾਏ, ਬੱਚਿਆਂ ਨੂੰ ਵਜ਼ੀਫੇ ਦਿੱਤੇ ਅਤੇ ਬੱਚਿਆਂ ਨੂੰ ਟੇਬਲ, ਕੁਰਸੀਆਂ, ਹੋਰ ਲੋੜੀਂਦੀਆਂ ਚੀਜ਼ਾਂ ਦਾ ਪ੍ਰਬੰਧ ਕੀਤਾ ਅਤੇ ਇੱਕ ਅਸੀਂ ਮਾਲਟਨ ਗੁਰਦੁਆਰਾ ਸਾਹਿਬ ਵਿਖੇ ਕੋਈ 70-80 ਹਜ਼ਾਰ ਡਾਲਰ ਇਕੱਠਾ ਕੀਤਾ ਸੀਗਾ, ਇਲੈਕਟ੍ਰੋਨਿਕ ਟਰੀ ਲਾਏ ਬਾਬਾ ਜੀ ਦੇ ਪ੍ਰਕਾਸ਼ ਦਿਵਸ ਗੁਰੂ ਨਾਨਕ ਦੇਵ ਜੀ ਦੇ। ਉਹਨਾਂ ਨੇ ਇੱਕ ਟਰੀ ਮੇਰੇ ਖਿਆਲ ਕੇ ਕੋਈ 2000 ਡਾਲਰ ਲਗਭਗ ਸੀਗਾ, ਉਹ ਵੀ ਉਹਨਾਂ ਨੇ ਇੱਕ ਪੂਰਾ ਟਰੀ ਦੀ ਮਾਇਆ ਅਰਦਾਸ ਕਰਾਈ ਸੀ। ਜਾਣੀ ਕਿ ਕਬੱਡੀ ਦੇ ਖਿਡਾਰੀ ਕਬੱਡੀ ਨਹੀਂ ਜਿੱਥੇ ਖੇਡਦੇ ਉੱਥੇ ਧਰਮ ਪ੍ਰਤੀ ਅਤੇ ਗੁਰੂ ਦੇ ਮੁਤਾਬਕ, ਗੁਰੂ ਦੀ ਮੱਤ ਦੇ ਮੁਤਾਬਕ ਦੇਖਿਆ ਜਾਵੇ ਕਿ ਹਮੇਸ਼ਾ ਹੀ ਸਤਿਕਾਰ ਕਰਦੇ ਨੇ, ਤੇ ਜਿਸ ਕਰਕੇ ਉਹਨਾਂ ਦਾ ਨਾਮ ਹੈ। ਮੈਂ ਤਾਂ ਉਹਨਾਂ ਦਾ ਨਾਮ ਮੈਂਸ਼ਨ ਕੀਤਾ ਕਿ ਕਬੱਡੀ ਦੇ ਖਿਡਾਰੀਆਂ ਵਿੱਚ ਸਹਿਣਸ਼ੀਲਤਾ ਵੀ ਹੈ ਅਤੇ ਧਰਮ ਦਾ ਸਤਿਕਾਰ ਵੀ ਕਰਦੇ ਆ, ਜਿਵੇਂ ਤੁਸੀਂ ਕਰ ਰਹੇ ਹੋ। ਤੁਸੀਂ ਵੈਸੇ ਉਂਝ ਮਤਲਬ ਪੰਡਿਤ ਘਰਾਣੇ ਨਾਲ ਸੰਬੰਧਿਤ ਹੋ।
ਹਾਂਜੀ ਹਾਂਜੀ
ਇਸ ਖੈਰ ਧਰਮ ਵਿੱਚ ਕੀ ਰੱਖਿਆ, ਦਿਲ ਸਾਫ਼ ਹੋਣਾ ਸਾਰੇ ਪਾਸੇ।
ਹਾਂਜੀ, ਅਸੀਂ ਸਾਰੇ ਪਾਸੇ ਜਾਈਦਾ ਜੀ, ਗੁਰਦੁਆਰਾ ਸਾਹਿਬ ਵੀ ਜਾਈਦਾ, ਸਾਰੇ ਪਾਸੇ ਮੰਦਰ।
ਅੱਛਾ ਜੀ, ਤੁਸੀਂ ਬੇਟਾ ਦੱਸੋ ਕਿ ਤੁਹਾਡੀ ਮਾਤਾ ਨੇ ਬੇਟਾ ਘਬਰਾ ਗਏ ਹੋਣਗੇ, ਕੋਈ ਦਿਨ ਸੀਗਾ ਜਿੱਦਾਂ ਤੁਹਾਡੀ ਮਾਂ ਨੇ ਰੋਕਿਆ ਹੋਣਾ ਕਿ ਨਹੀਂ ਜਾਣਾ ਨਹੀਂ ਬੇਟਾ ਉਹਨਾਂ ਦਿਨਾਂ 'ਚ?
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਜੀ ਹੋਈ।
ਹਾਂ,
ਉਹ ਤਾਂ ਖੇਡਣਾ ਤਾਂ ਹੈਗਾ ਹੀ ਆ, ਬਸ ਇਹ ਕਹਿੰਦੇ ਸੀ ਧਿਆਨ ਨਾਲ, ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਝਗੜਨਾ ਨਹੀਂ, ਮੈਚ ਖੇਡ ਕੇ ਆਪਣਾ ਘਰੇ ਆ ਜਾਣਾ ਵਾਪਸ।
ਸੋ ਮਾਤਾ ਘਬਰਾਈ ਤਾਂ ਹੋਵੇਗੀ ਜ਼ਰੂਰ ਸੁਣ ਕੇ।
ਹਾਂਜੀ ਹਾਂਜੀ, ਉਹ ਬਹੁਤ ਜਿੱਦਾਂ ਦੇਖਦੇ ਹੀ ਆ ਸਾਰੇ, ਹੁਣ ਲਾਈਵ ਮੈਚ ਚੱਲਦੇ ਹੁੰਦੇ ਆ, ਉਹਨਾਂ ਨੂੰ ਬਹੁਤ ਡਰ ਗਏ ਸੀਗੇ।
ਹਾਂ
ਉਹ ਥੋੜ੍ਹੇ ਦਿਨ ਖੇਡੇ, ਮੈਚ ਵੀ ਨਹੀਂ ਹੋਏ ਸੀ ਥੋੜ੍ਹੇ ਟਾਈਮ ਤਾਂ।
ਹਾਂ ਹਾਂ।
ਅਸੀਂ ਵੀ ਖੇਡਦੇ ਸੀ, ਹੋਰ ਕਿਤੇ ਖੇਡਦੇ ਸੀਗੇ, ਅਸੀਂ ਬਹੁਤ ਡਰ ਗਏ ਸੀਗੇ ਜੋ ਵੀਡੀਓ ਦੇਖੀ ਆ ਕੇ।
ਤੁਸੀਂ ਪੰਜਾਬ ਦੇ ਵਿੱਚ ਤੁਹਾਨੂੰ ਵੀ ਕੋਈ ਥ੍ਰੈਟ ਆਈ ਕਾਲ? Tell me true.
ਨਹੀਂ, ਮੈਨੂੰ ਫੇਕ ਆਈਆਂ, ਫੇਕ ਥ੍ਰੈਟ ਮਤਲਬ ਉੱਦਾਂ ਆਈਆਂ, ਉੱਦਾਂ ਮੈਂ ਜੇ ਰੀਅਲ ਥ੍ਰੈਟ ਉਹ ਨਹੀਂ ਆਈਆਂ, ਫੇਕ ਮਤਲਬ ਉੱਦਾਂ ਹੀ ਪਰਸਨ ਲਾ ਲੈਂਦੇ।
ਆਈਆਂ ਆਈਆਂ। ਤੁਸੀਂ ਫੇਕ ਕਿੱਦਾਂ ਸਮਝਦੇ ਫੇਕ ਸੀਗੀਆਂ?
ਫੇਕ ਇੱਦਾਂ ਉੱਦਾਂ ਹੀ ਡਰਾਉਣ ਲਈ ਬੰਦੇ ਕੋਈ ਐਵੇਂ ਫੋਨ ਲਾ ਲੈਂਦੇ ਕਿਸੇ ਹੋਰ ਨੰਬਰ ਤੋਂ, ਅਨਨੋਨ ਨੰਬਰ ਤੋਂ।
ਤੁਹਾਨੂੰ ਕਿੱਦਾਂ ਫੇਕ ਸੀਗੀਆਂ? ਮਤਲਬ ਤੁਹਾਨੂੰ ਲੱਗਦਾ ਹੈ ਕਿ ਜੱਸੀ ਹੈ ਫੇਕ?
ਫੇਕ ਉਹੀ ਨਾ, ਉਹ ਇੱਕ ਉਹਨਾਂ ਪਤਾ ਲੱਗ ਜਾਂਦਾ ਗੱਲ ਤੋਂ ਕਾਰਨ ਦਾ।
ਅੱਜ ਐਸਾ ਖਿਡਾਰੀ ਹੈ ਜਿਹੜਾ ਕਿ ਪਹਿਲੀ ਵਾਰ ਆਇਆ ਜਿਹਨਾਂ ਅਸੀਂ ਗੱਲ ਕਰਨੀ ਚਾਹੀਏ।
ਇਹ ਹਨੀ ਆ ਜੀ, ਪਹਿਲੀ ਵਾਰੀ ਆ
ਹਨੀ, ਹਨੀ ਸੱਚਮੁੱਚ ਹੀ ਤੁਸੀਂ ਹਨੀ, ਹਨੀ ਇੰਗਲਿਸ਼ ਦਾ ਲਫ਼ਜ਼ ਹੈ ਸ਼ਹਿਦ।
ਹਾਂਜੀ
ਸ਼ਾਇਦ।
ਹਾਂਜੀ, ਸੋ ਤੁਹਾਡੇ ਸ਼ਹਿਦ ਦੀਆਂ ਮੱਖੀਆਂ ਜ਼ਰੂਰ ਹੋਣਗੀਆਂ,
ਜਾਫੀ ਪੈਂਦੇ ਨੇ ਮੱਖੀਆਂ ਵਾਂਗੂ।
ਕਿਉਂਕਿ ਇਹ ਦੇਖੋ ਹਨੀ ਇੱਕ ਸ਼ਹਿਦ, ਇੱਕ ਮਿੱਠਾ ਮਠਾਸ, ਮਠਾਸ ਜਿਹੜੀ ਆ ਇਨਸਾਨ ਦੇ ਕੋਲ ਜਿਹੜੀ ਆ ਮਿੱਠੀ ਜਿਹੜੀ ਬੋਲੀ ਆ, ਗੁਰੂ ਦੀ ਬੋਲੀ ਆ, ਸਾਡੇ ਬਾਣੀ ਬਾਬਾ ਜੀ ਦੀ ਮਿੱਠੀ ਆ, ਤਾਂ ਜਿਹੜੀ ਇਹ ਪੜ੍ਹੀ ਜਾਂਦੀ ਪੜ੍ਹਾਈ ਜਾਂਦੀ ਆ, ਜਿਹੜੀ ਕਿ ਸਰਵਣ ਕਰਦੇ ਆ, ਇਹਦੇ ਵਿੱਚ ਬਹੁਤ ਪਿਆਰ ਮੁਹੱਬਤ ਤੇ ਇਹਦੇ ਵਿੱਚ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਸਿਹਤ ਦੀ ਤੰਦਰੁਸਤੀ ਰੱਖੇ ਅਤੇ ਹਰ ਮੈਦਾਨ ਫਤਿਹ ਰੱਖੇ, ਅਤੇ ਜਿੱਥੇ ਵੀ ਜਾ ਤੁਸੀਂ ਖੁਸ਼ ਹੋ। ਹਾਂਜੀ, ਕੱਲ੍ਹ ਤੁਸੀਂ ਇੱਕ ਵਾਰੀ, ਕਿਉਂਕਿ ਤੁਹਾਡਾ ਕੰਪੀਟੀਸ਼ਨ ਸਿਰਫ ਉਸ ਪਲ ਹੁੰਦਾ, ਉਸ ਘੰਟੇ 'ਚ ਹੁੰਦਾ, ਉਹਨਾਂ ਘੰਟੇ ਜਦੋਂ ਤੁਸੀਂ ਗਰਾਊਂਡ ਵਿੱਚ ਹੁੰਦੇ ਹੋ, ਉਹ ਤੋਂ ਬਾਅਦ ਤੁਸੀਂ ਇੱਕ ਦੋਸਤ ਬਣ ਜਾਂਦੇ ਹੋ।
ਹਾਂਜੀ ਹਾਂਜੀ।
ਇਹ ਜ਼ਰੂਰੀ ਨਹੀਂ ਕਿ ਤੁਸੀਂ ਪੁਆਇੰਟ ਲਿਆਓ ਨਾ ਲਿਆਓ, ਤਾਂ ਇਹ ਸਿਰਫ ਲੋਕ ਤਾਂ ਕਈ ਵਾਰੀ ਸ਼ਾਇਦ ਸੋਚ ਦਿੰਦੇ ਨੇ, ਖੁੰਦਕ ਕੱਢਦੇ ਨੇ ਕਿ ਮੈਨੂੰ ਇਹਨੇ ਉੱਥੇ ਹਰਾਇਆ ਸੀ। ਤੁਹਾਡੇ ਮਨ ਵਿੱਚ ਇਹ ਹੁੰਦਾ ਕਿ ਉੱਥੇ ਮੈਨੂੰ ਇਹਨੇ ਹਰਾਇਆ ਸੀ, ਮੇਰਾ ਪੁਆਇੰਟ ਮੈਂ ਲੂਜ਼ ਕੀਤਾ ਔਰ ਮੇਰੇ ਨਾਲ ਬੇਇਨਸਾਫੀ ਹੋਈ ਹੈ, ਤਾਂ ਮੈਂ ਹੁਣ ਧੱਕੇਬਾਜ਼ੀ ਕਰਨੀ, ਕਦੇ ਏਦਾਂ ਵੀ ਮਨ ਚ ਆਇਆ ਤੁਹਾਡੇ?
ਨਹੀਂ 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 ਜੀ, ਭਾਜੀ ਹੁਣਾਂ ਨਾਲ ਵੀ ਕਾਫੀ ਮੈਚ ਲੱਗੇ, ਭਾਜੀ ਹੁਣਾਂ ਨੇ ਆਪਣਾ ਸਟਾਪ ਬਹੁਤ ਲਾਇਆ ਸੀ, ਭੱਜੇ ਰੇਡ।
ਅੱਛਾ, ਤੁਸੀਂ ਇਹਨਾਂ ਨੂੰ ਸਟਾਪ ਲਾਏ ਆ?
ਆਪਾਂ ਬਸ ਬਾਹਰ ਫਰੈਂਡ ਆ।
ਹਾਂਜੀ,
ਆਏ ਸੀ, ਇੱਕ ਸਟਾਪ ਲਾ ਕੇ ਦਿਖਾਓ ਫਿਰ
ਕੱਲ੍ਹ ਲਾ ਲਾਂਗੇ।
ਕੱਲ੍ਹ ਆਉਂਗੇ।
ਹਾਂਜੀ, ਵਧੀਆ
Very good. ਕਿੰਨੀ ਉਮਰ ਤੁਹਾਡੀ ਬੇਟਾ? ਸੋ ਤੁਸੀਂ ਅੰਤ ਵਿੱਚ ਆਪਣੇ ਹਨੀ ਜੀ ਅਤੇ ਗੁਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਗੁਰਵਿੰਦਰ।
ਕੱਲ੍ਹ ਨੂੰ ਇਸ ਵੇਲੇ ਤੁਸੀਂ ਕਬੱਡੀ ਦੇ ਮੈਦਾਨ ਵਿੱਚ ਹੋਵੋਗੇ, ਐਕਸਰਸਾਈਜ਼ ਕਰ ਰਹੇ ਹੋਵੋਗੇ। ਤੁਹਾਡਾ ਮੈਚ ਕਿੰਨੇ ਵਜੇ ਪਹਿਲਾਂ ਟਾਈ ਪੈਣੀ ਹਾਲੇ?
ਨਹੀਂ, 12 ਵਜੇ ਹੋਣਾ ਜੀ ਸਟਾਰਟ ਉਹਦਾ ਅੱਜ ਸ਼ਾਮ ਨੂੰ ਟਾਈਆਂ ਪੈ ਜਾਣੀ।
ਟਾਈਆਂ ਸ਼ਾਮ ਨੂੰ ਪੈ ਜਾਣਗੀਆਂ, ਅੱਜ ਸ਼ਾਮ ਟਾਈਆਂ ਪੈ ਜਾਣਗੀਆਂ।
ਅੱਜ ਸ਼ਾਮ ਨੂੰ ਟਾਈਆਂ ਪੈ ਜਾਣੇ ਆ।
ਹਾਂਜੀ।
ਹਾਂਜੀ ਹਾਂਜੀ।
ਆਈ ਸੀ। ਸੋ ਕਿੰਨੇ ਕੁ ਮਤਲਬ ਪੁਆਇੰਟ ਲਿਜਾਣ ਦੀ ਆਸ ਹੈ?
ਆਜ ਜੀ ਇਹਦਾ ਮੈਚ
ਇੱਕ ਮੈਚ ਵਿੱਚੋਂ ਤੁਸੀਂ ਕਿੰਨੇ ਪੁਆਇੰਟ ਲੈ ਜਾਂਦੇ ਹੋ? ਐਵਰੇਜ ਕੀ ਹੈ?
ਐਵਰੇਜ ਹੀ ਇੱਕ ਦੋ ਜੱਫੇ ਲੱਗਦੇ ਆ ਜੇ ਆਪਾਂ 8-9 ਰੇਡਾਂ ਪਾਈਏ।
ਇੱਕ ਦੋ ਜੱਫੇ ਲੱਗਦੇ ਆ।
ਹਾਂਜੀ।
ਕੋਈ ਐਸਾ ਹੁੰਦਾ ਜਿੱਥੇ ਜੱਫਾ ਆ ਰਿਹਾ, ਮਤਲਬ ਤੁਸੀਂ ਪੁਆਇੰਟ ਕਦੇ ਲੂਜ਼ ਨਹੀਂ ਕੀਤਾ, ਕਦੇ ਇਦਾਂ ਵੀ ਹੋਇਆ?
ਹਾਂਜੀ, ਇੱਦਾਂ ਤਾਂ ਹੋ ਹੀ ਜਾਂਦਾ, ਇੱਕ ਇੱਕ ਅੱਧੀ ਵਾਰ ਪਲੇਅਰ ਤੋਂ ਗਲਤੀ ਹੋ ਹੀ ਜਾਂਦੀ ਆ, ਜਾਂ ਮਤਲਬ ਇੱਕ ਅੱਧੀ ਵਾਰ ਗਲਤੀ ਹੋ ਜਾਂਦੀ ਆ, ਵਾਰ-ਵਾਰ ਨਹੀਂ ਹੁੰਦੀ।
I see.
ਇੱਦਾਂ ਕਈ ਥਾਂ ਸਾਨੂੰ ਜੇ ਸਟਾਪ ਵੀ ਨਹੀਂ ਲੱਗੀ।
Very good, good luck for you. ਔਰ ਮੈਂ ਜਿਸ ਕਲੱਬ ਨੇ ਤੁਹਾਨੂੰ ਸੱਦਿਆ ਇੱਥੇ, ਮੈਂ ਉਹਨਾਂ ਵੱਲੋਂ ਤੁਹਾਡਾ ਧੰਨਵਾਦ ਕਰਦਾ, ਖਾਸ ਕਰਕੇ ਗੋਰਾ ਜੀ ਵੱਲੋਂ ਅਤੇ ਸਪੈਸ਼ਲੀ ਮੈਂ ਸੁੱਖੋ ਕੰਗ ਜੀ ਵੱਲੋਂ, ਜਿਹੜੇ ਕਿ ਬਹੁਤ ਵੱਡੇ ਸਪੋਰਟਰ ਨੇ।